ਕਹਿੰਦਾ ਮੈਨੂੰ ਖਤਰਾ ਹੀ ਪੰਜਾਬ ਪੁਲਿਸ ਤੋਂ ਹੈ ਜੀ, ਕਿਉਂਕਿ ਪਹਿਲਾਂ ਵੀ ਮੈਨੂੰ ਧਮਕੀ ਆਈ ਸੀਗੀ ਵੀ ਤੇਰਾ ਪਟਾਕਾ ਪਾਣਾ ਵਾ। ਮੈਂ ਪ੍ਰਸ਼ਾ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ, ਲਈ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਸੋਲਾਂ ਅਕਤੂਬਰ ਨੂੰ ਮੇਰੇ ਤੇ ਅੱਤਵਾਦੀ ਹਮਲਾ ਹੋ ਗਿਆ। ਦਸ ਮਈ ਦੋ ਹਜ਼ਾਰ ਪੱਚੀ ਮੈਨੂੰ ਤਾਂ ਮੈਨੂੰ ਥ੍ਰੈਟ ਮੈਨੂੰ ਆ ਰਹੀ, WhatsApp ਕਾਲ ਥ੍ਰੈਟ ਆ ਰਹੀ ਹੈ ਵੀ ਤੈਨੂੰ ਬੰਬ ਨਾਲ ਉਡਾਉਣਾ ਮੈਂ ਉਡਾ ਕੇ ਤੇਰੇ ਘਰ ਫੇਰ ਲੰਘ ਕੇ ਜਾਣਾ ਮੈਂ। ਲੇਕਿਨ ਪ੍ਰਸ਼ਾਸਨ ਨੇ ਇੱਕ ਵਾਰੀ ਵੀ ਆ ਕੇ, ਲੋਕਲ ਆਫੀਸਰ ਨੇ, ਲੋਕਲ ਇੰਚਾਰਜ ਨੇ, ਕਿਸੇ ਨੇ ਆ ਕੇ ਧਿਆਨ ਨਹੀਂ ਪੁੱਛਿਆ ਕਿ ਵੀ ਤੈਨੂੰ ਥ੍ਰੈਟ ਕਿੱਥੋਂ ਆਈ ਹੈ, ਤੈਨੂੰ ਕੌਣ ਧਮਕੀ ਦੇ ਰਿਹਾ ਵਾ। ਮੈਂ ਪੁੱਛਦਾ ਵਾਂ ਵੀ ਜੇ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਸਰ, ਤੁਹਾਨੂੰ ਹੀ ਕਿਉਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਨੇ ਆਏ ਦਿਨ?
ਸਰ, ਧਮਕੀਆਂ ਕਿਉਂ ਆਉਂਦੀਆਂ ਵਾ? ਜੇ ਦਿੰਦੇ ਆ ਉਦੋਂ ਇਹ ਉਹ ਦੱਸਣਗੇ ਮੈਨੂੰ ਧਮਕੀਆਂ ਕਿਉਂ ਦਿੰਦੇ ਗਏ। ਲੇਕਿਨ ਅਸੀਂ ਦੇਸ਼ ਹਿੱਤ ਲਈ ਬੋਲਦੇ ਹਾਂ। ਜਿੱਥੇ ਕੋਈ ਦੇਸ਼ ਦੇ ਖਿਲਾਫ, ਦੇਸ਼ ਦੇ ਗੱਦਾਰ ਜਿਹੜੇ ਕੁਝ ਗਲਤ ਕਮੈਂਟ ਮਾਰਦੇ ਗਏ ਆ, ਉਹਨਾਂ ਖਿਲਾਫ ਡਟ ਕੇ ਜੇ ਬੋਲਦੇ ਗਏ ਆ, ਉਹਨਾਂ ਨੂੰ ਮਿਰਚਾਂ ਲੱਗਦੀਆਂ ਦੇਸ਼ ਦੇ ਗੱਦਾਰਾਂ ਨੂੰ, ਗੈਂਗਸਟਰਾਂ ਨੂੰ, ਅੱਤਵਾਦੀਆਂ ਨੂੰ, ਉਹ ਤਾਂ ਫਿਰ ਸਾਨੂੰ ਧਮਕੀਆਂ ਦਿੰਦੇ ਆ। ਅਕਤੂਬਰ ਅਹ, ਦੋ ਹਜ਼ਾਰ ਚੌਵੀ ਦੇ ਵਿੱਚ ਮੇਰੇ ਘਰ ਦੇ ਪੈਟਰੋਲ ਪੰਪ ਨਾਲ ਆਤੰਕੀ ਹਮਲਾ ਹੋਇਆ ਸੀਗਾ ਮੇਰੇ ਘਰ ਜੀ, ਤੇ ਜਿਸ ਤੋਂ ਬਾਅਦ ਜੋ ਦਸ ਪੰਦਰਾਂ ਬੰਦੇ ਫੜੇ ਗਏ ਸੀਗੇ। ਉਹ ਸਰਕਾਰ ਨੇ ਇੱਕ ਸੌ ਤੇਰਾਂ ਦੋ ਧਾਰਾ ਲਾਏ ਸੀਗੇ। ਉਹ ਸਰਕਾਰ ਨੇ ਮੰਨਿਆ ਸੀ, ਪ੍ਰਸ਼ਾਸਨ ਨੇ, ਵੀ ਅੱਤਵਾਦੀ ਹਮਲਾ ਹੈਗਾ ਇਹ ਸੀਗਾ। ਉਹ ਤਾਂ ਫੜਿਆ ਨਹੀਂ ਗਿਆ ਜੀ। ਹਰਜੀਤ ਸਿੰਘ ਲਾਡੀ, ਉਹ ਤਾਂ ਇੰਗਲੈਂਡ ਬੈਠਾ ਹੋਇਆ ਵਾ। ਫੜੇ ਕਿਹੜੇ ਗਏ ਗਏ ਆ? ਜਿਹੜੇ ਗਰੀਬ ਬੰਦਿਆਂ ਦੇ ਖਾਤੇ 'ਚ ਪੈਸੇ ਪਏ ਸੀ, ਜਿਹਨੇ ਕ੍ਰਾਈਮ ਕਰਤਾ ਲਾਲਚ ਆ ਕੇ, ਲਾਲਚ 'ਚ ਆ ਕੇ। ਕੁਛ ਦਿਨਾਂ ਪਹਿਲਾਂ ਡੀਸੀ ਦਫ਼ਤਰ ਦੇ ਵਿੱਚ ਕੋਈ ਅੱਤਵਾਦੀ ਹਮਲੇ ਦੀ ਧਮਕੀ ਆਉਂਦੀ ਹੈ, ਬੰਬ ਧਮਕੀ ਆਉਂਦੀ ਹੈ, ਦਸਾਂ ਮਿੰਟਾਂ 'ਚ ਸਾਰਾ ਪ੍ਰਸ਼ਾਸਨ ਪਹੁੰਚ ਜਾਂਦਾ ਵਾ। ਲੇਕਿਨ ਜਦੋਂ ਮੈਂ ਦੱਸਿਆ ਵੀ ਮੇਰੇ ਇੱਥੇ ਆ ਵੀ ਹਮਲੇ ਵਾਸਤੇ ਮੈਨੂੰ ਇਹ ਬੰਬ ਬਣਾਉਣ ਵਾਸਤੇ ਮੈਨੂੰ ਇਹ ਕਹਿ ਰਹੇ ਹੈ, ਲੇਕਿਨ ਇੱਥੇ ਬੰਦਾ ਕੋਈ ਨਹੀਂ ਆਏ। ਇਹ ਦੋਗਲਾ ਇਹ ਦੋਗਲਾਪਨ ਕਿਉਂ? ਕਿਉਂਕਿ ਮੈਂ ਹਿੰਦੂ ਹਾਂ ਤਾਂ ਕਰਕੇ। ਦੇਖੋ ਜੀ, ਮੇਰਾ ਕੰਮ ਹੈ ਪ੍ਰਸ਼ਾਸਨ ਨੂੰ ਜਗਾਉਣਾ, ਪ੍ਰਸ਼ਾਸਨ ਨੂੰ ਦੱਸਣਾ। ਸੈਂਟਰ ਵਿੱਚ ਲੈਟਰ ਪਾਈ ਹੈ, ਮੈਨੂੰ ਕੱਲ੍ਹ ਮੈਸੇਜ ਵੀ ਆ ਗਿਆ ਵਾ, ਪ੍ਰਧਾਨ ਮੰਤਰੀ ਆਫਿਸ ਤੋਂ ਮੈਨੂੰ ਨੰਬਰ ਲੱਗ ਕੇ ਆ ਗਿਆ ਵਾ ਵੀ ਆਹ ਨੰਬਰ ਤਾਂ ਲੱਗਿਆ ਵਾ। ਇਟ ਮੀਨ ਕਿ ਜੇ ਨੰਬਰ ਲੱਗਾ ਵਾ ਤਾਂ ਜ਼ਰੂਰ ਕੁਛ ਨਾ ਕੁਛ ਉਹ ਕਾਰਵਾਈ ਕਰਨਗੇ। ਚੀਫ ਮਿਨਿਸਟਰ, ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਦਫ਼ਤਰ ਤੋਂ ਵੀ ਨੰਬਰ ਲੱਗ ਕੇ ਆਇਆ ਵਾ। ਉਹ ਮੈਨੂੰ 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 ਪੂਰਾ ਆਸ ਹੈ ਕਿ ਇਹ ਜਿਹੜੇ ਜਿਹੜੇ ਵੀ ਇਹ ਲੋਕ, ਇਹ ਜਿਹੜੇ ਪ੍ਰਸ਼ਾਸਨ ਅਧਿਕਾਰੀ ਇਹ ਜ਼ਿੰਮੇਵਾਰ ਹੈਗੇ ਆ, ਉਹ ਕਾਰਵਾਈ ਕਰਨਗੇ। ਪੰਜਾਬ ਦੇ ਵਿੱਚ ਹਿੰਦੂਆਂ ਦਾ ਵਿਤਕਰਾ ਕਿਉਂ ਕੀਤਾ ਜਾ ਰਿਹਾ ਵਾ? ਵੀ ਜੇ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਇੱਕ ਛੋਟੀ ਜਿਹੀ ਧਮਕੀ ਵਾਸਤੇ ਆਉਂਦੀ ਵੀ ਤੇ ਬੰਬ ਹੈਗਾ ਵਾ, ਪ੍ਰਸ਼ਾਸਨ ਨੇ ਉੱਥੇ ਮਿੰਟ 'ਚ ਉਹਦੀ ਜਾਂਚ ਵਾਸਤੇ ਉੱਥੇ ਪ੍ਰਸ਼ਾਸਨ ਪਹੁੰਚ ਗਿਆ ਵਾ। ਮੈਂ ਕਹਿੰਦਾ ਪਹੁੰਚਣਾ ਚਾਹੀਦਾ ਵਾ, ਕਿਉਂਕਿ ਜੇ ਧਮਕੀ ਆਈ ਹੈ ਤਾਂ ਆਪਾਂ ਉਹਦੀ ਵੈਰੀਫਾਈ ਕਰਾਂਗੇ ਕਰਾਂਗੇ। ਜੇ ਮੈਨੂੰ ਆਈ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਕਿਉਂ ਨਹੀਂ ਭੇਜਿਆ ਗਿਆ?
ਤੁਹਾਡਾ ਕਹਿਣ ਦਾ ਮਤਲਬ ਕਿ ਪੰਜਾਬ ਵਿੱਚ ਹਿੰਦੂ ਸੇਫ ਨਹੀਂ ਹੈ?
ਬਿਲਕੁਲ ਸੇਫ ਨਹੀਂ ਹੈਗਾ ਜੀ। ਜੇ ਸੇਫ ਹੁੰਦੇ।
ਸਰ, ਕੀ ਮਾਮਲਾ ਸਰ?
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਯੋਗੇਸ਼ ਬਖਸ਼ੀ, ਸ਼ਿਵ ਸੈਨਾ ਭਾਰਤ ਵੰਸ਼ ਤੋਂ ਨੈਸ਼ਨਲ ਪ੍ਰੈਜ਼ੀਡੈਂਟ। ਪਹਿਲਾਂ ਤਾਂ ਮੈਂ ਤੁਹਾਡੇ ਪਹਿਲੀ ਆਵਾਜ਼ ਦਾ ਬਹੁਤ ਧੰਨਵਾਦ ਕਰਦਾ ਵਾਂ, ਜੇ ਤੁਸੀਂ ਆ ਕੇ ਸਾਡੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਔਰ ਸਰਕਾਰਾਂ ਤੱਕ ਪਹੁੰਚਾਉਂਦੇ ਗਏ ਹੋ।
ਪਿੱਛੇ ਪੰਜਾਬ ਕੇਸਰੀ 'ਚ ਖਬਰ ਲੱਗੀ ਸੀਗੀ।
ਜੀ।
ਤੁਹਾਡੇ ਸੀਆਰਪੀ ਦੀ ਸੁਰੱਖਿਆ ਕਿਉਂ ਮੰਗੀ ਗਈ ਤੁਹਾਡੇ ਵੱਲੋਂ?
ਸਰ, ਮੈਂ ਸੀ ਆਰ ਸਰ, ਮੈਂ ਤਾਂ ਮੰਗ ਰਿਹਾ ਕਿ ਮੈਂ ਕਹਿੰਦਾ ਕਿ ਮੈਨੂੰ ਹੁਣ ਮੈਂ ਸ਼ਰੇਆਮ ਕਹਿੰਦਾ, ਮੈਨੂੰ ਖਤਰਾ ਹੀ ਪੰਜਾਬ ਪੁਲਿਸ ਤੋਂ ਹੈ ਜੀ, ਕਿਉਂਕਿ ਪਹਿਲਾਂ ਵੀ ਮੈਨੂੰ ਧਮਕੀ ਆਈ ਸੀਗੀ ਵੀ ਤੇਰਾ ਪਟਾਕਾ ਪਾਉਣਾ ਵਾ।
ਕੀ ਕਾਰਨ ਸੀ?
ਮੈਂ ਪ੍ਰਸ਼ਾ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ, ਲਈ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਸੋਲਾਂ ਅਕਤੂਬਰ ਨੂੰ ਮੇਰੇ 'ਤੇ ਅੱਤਵਾਦੀ ਹਮਲਾ ਹੋ ਗਿਆ, ਠੀਕ ਹੈ ਜੀ। ਹੁਣ ਵੀ ਦਸ ਮਈ ਦੋ ਹਜ਼ਾਰ ਪੱਚੀ ਮੈਨੂੰ ਤਾਂ ਮੈਨੂੰ ਥ੍ਰੈਟ ਮੈਨੂੰ ਆ ਰਹੀ, WhatsApp ਕਾਲ ਥ੍ਰੈਟ ਆ ਰਹੀ ਹੈ ਵੀ ਤੈਨੂੰ ਬੰਬ ਨਾਲ ਉਡਾਉਣਾ ਮੈਂ, ਉਡਾ ਕੇ ਤੇਰੇ ਘਰ ਫੇਰ ਲੰਘ ਕੇ ਜਾਣਾ ਮੈਂ। ਜਿਹਦਾ ਮੈਂ ਪ੍ਰਸ਼ਾਸਨ ਨੂੰ, ਲੋਕਲ ਪ੍ਰਸ਼ਾਸਨ ਉੱਪਰ ਤਾਂ ਮੈਂ ਦੱਸਿਆ ਵੀ ਮੇਲਾਂ ਪਾ ਕੇ ਮੈਨੂੰ ਇਹ ਥ੍ਰੈਟ ਮੈਨੂੰ ਆਈ ਹੈ ਵਿਦ ਪ੍ਰੂਫ, ਲੇਕਿਨ ਪ੍ਰਸ਼ਾਸਨ ਨੇ ਇੱਕ ਵਾਰੀ ਵੀ ਆ ਕੇ, ਲੋਕਲ ਆਫੀਸਰ ਨੇ, ਲੋਕਲ ਇੰਚਾਰਜ ਨੇ, ਕਿਸੇ ਨੇ ਆ ਕੇ ਧਿਆਨ ਨਹੀਂ ਪੁੱਛਿਆ ਕਿ ਵੀ ਤੈਨੂੰ ਥ੍ਰੈਟ ਕਿੱਥੋਂ ਆਈ ਹੈ, ਤੈਨੂੰ ਕੌਣ ਧਮਕੀ ਦੇ ਰਿਹਾ ਵਾ। ਮੈਂ ਪੁੱਛਦਾ ਵਾਂ ਵੀ ਜੇ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਸਰ, ਤੁਹਾਨੂੰ ਹੀ ਕਿਉਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਨੇ ਆਏ ਦਿਨ?
ਸਰ, ਧਮਕੀਆਂ ਕਿਉਂ ਆਉਂਦੀਆਂ ਵਾ? ਜੇ ਦਿੰਦੇ ਆ ਉਦੋਂ ਇਹ ਉਹ ਦੱਸਣਗੇ ਮੈਨੂੰ ਧਮਕੀਆਂ ਕਿਉਂ ਦਿੰਦੇ ਗਏ। ਲੇਕਿਨ ਅਸੀਂ ਦੇਸ਼ ਹਿੱਤ ਲਈ ਬੋਲਦੇ ਹਾਂ। ਜਿੱਥੇ ਕੋਈ ਦੇਸ਼ ਦੇ ਖਿਲਾਫ, ਦੇਸ਼ ਦੇ ਗੱਦਾਰ ਜਿਹੜੇ ਕੁਝ ਗਲਤ ਕਮੈਂਟ ਮਾਰਦੇ ਗਏ ਆ, ਉਹਨਾਂ ਖਿਲਾਫ ਡਟ ਕੇ ਜਦੋਂ ਬੋਲਦੇ ਗਏ ਆ, ਉਹਨਾਂ ਨੂੰ ਮਿਰਚਾਂ ਲੱਗਦੀਆਂ ਦੇਸ਼ ਦੇ ਗੱਦਾਰਾਂ ਨੂੰ, ਗੈਂਗਸਟਰਾਂ ਨੂੰ, ਅੱਤਵਾਦੀਆਂ ਨੂੰ, ਉਹ ਤਾਂ ਫਿਰ ਸਾਨੂੰ ਧਮਕੀਆਂ ਦਿੰਦੇ ਆ।
ਕਾਫੀ ਟਾਈਮ ਪਹਿਲਾਂ ਵੀ ਬਦਮਾਸ਼ਾਂ ਵੱਲੋਂ ਬਾਈਕ ਦੋ ਸਵਾਰ ਪੈਟਰੋਲ ਬੰਬ ਸੁੱਟੇ ਗਏ ਸਨ।
ਜੀ ਸਰ, ਇਹ ਸੋਲਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਮੇਰੇ ਘਰ ਦੇ ਪੈਟਰੋਲ ਪੰਪ ਨਾਲ ਆਤੰਕੀ ਹਮਲਾ ਹੋਇਆ ਸੀਗਾ ਮੇਰੇ ਘਰ ਜੀ, ਤੇ ਜਿਸ ਤੋਂ ਬਾਅਦ ਜੋ ਦਸ ਪੰਦਰਾਂ ਬੰਦੇ ਫੜੇ ਗਏ ਸੀਗੇ। ਉਹ ਸਰਕਾਰ ਨੇ ਇੱਕ ਸੌ ਤੇਰਾਂ ਦੋ ਧਾਰਾ ਲਾਏ ਸੀਗੇ। ਉਹ ਸਰਕਾਰ ਨੇ ਮੰਨਿਆ ਸੀ, ਪ੍ਰਸ਼ਾਸਨ ਨੇ, ਵੀ ਅੱਤਵਾਦੀ ਹਮਲਾ ਹੈਗਾ ਇਹ।
ਮਤਲਬ ਉਹਦੇ ਤੇ ਕਾਰਵਾਈ ਕੀਤੀ ਗਈ ਸੀਗੀ?
ਕਾਰਵਾਈ ਕੀਤੀ ਕੀਤੀ, ਜਿਹੜੇ ਬੰਦੇ ਨੇ ਪੈਸੇ ਪਾਏ ਸੀਗੇ, ਜਿਹੜਾ ਮੇਨ ਸੀਗਾ, ਉਹ ਤਾਂ ਫੜਿਆ ਨਹੀਂ ਗਿਆ ਜੀ। ਹਰਜੀਤ ਸਿੰਘ ਲਾਡੀ, ਉਹ ਤਾਂ ਇੰਗਲੈਂਡ ਬੈਠਾ ਹੋਇਆ ਵਾ। ਫੜੇ ਕਿਹੜੇ ਗਏ ਗਏ ਆ? ਜਿਹੜੇ ਗਰੀਬ ਬੰਦਿਆਂ ਦੇ ਖਾਤੇ 'ਚ ਪੈਸੇ ਪਏ ਸੀ, ਜਿਹਨੇ ਕ੍ਰਾਈਮ ਕਰਤਾ ਲਾਲਚ ਆ ਕੇ, ਲਾਲਚ 'ਚ ਆ ਕੇ।
ਪਿੱਛੇ ਦਸ ਮਈ ਨੂੰ ਵੀ ਤੁਹਾਨੂੰ ਕੋਈ ਫੋਨ ਤੇ ਧਮਕੀ ਦਿੱਤੀ ਗਈ ਹੈ ਕਿ ਤੁਹਾਡੇ ਘਰ ਨੂੰ ਉਡਾਉਣ ਲਈ?
ਜੀ ਸ- ਜੀ ਸਰ, ਦਸ ਮਈ ਨੂੰ ਮੇਰੇ WhatsApp ਦੇ ਮੋਬਾਈਲ ਦੇ ਉੱਪਰ, ਬਾਹਰਲਾ ਨੰਬਰ ਹੈ ਜੀ ਇਹ, ਬਾਹਰਲੇ ਨੰਬਰ 'ਤੇ ਮੈਨੂੰ ਧਮਕੀ ਆਈ ਹੈਗੀ ਹੈ, ਤੇ ਜਿਹਦੀ ਮੈਂ ਪ੍ਰਸ਼ਾਸਨ ਨੂੰ ਆਪਣੀ ਮੇਲਾਂ ਵੀ ਪਾਈਆਂ, ਉਸੇ ਦੀ ਮੇਲ ਪਾਈ ਹੈ ਪ੍ਰਸ਼ਾਸਨ ਨੂੰ, ਲੋਕ ਪ੍ਰਸ਼ਾਸਨ ਤੋਂ, ਲੋਕਲ ਪ੍ਰਸ਼ਾਸਨ ਤੋਂ ਲੈ ਕੇ ਉੱਪਰ ਉੱਚ ਅਧਿਕਾਰੀ ਦੇ ਮੇਲ ਪਾਈਆਂ ਗਈਆਂ, WhatsApp ਪਾਈਆਂ ਵਾ, ਲੇਕਿਨ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਜਿਹੜਾ ਮੌਕੇ 'ਤੇ ਦੇਖਣ ਨਹੀਂ ਆਇਆ ਵੀ ਇਹ ਧਮਕੀ ਕਿੱਥੋਂ ਆਈ ਹੈ, ਕਿਉਂ ਆਈ ਹੈ, ਕਾਹਦੇ ਲਈ ਆਈ ਹੈ। ਮੈਂ ਇੱਕ ਸੀਪੀ ਸਾਹਿਬ ਨੂੰ ਔਰ ਉੱਪਰ ਪ੍ਰਧਾਨ ਮੰਤਰੀ ਜੀ ਨੂੰ, ਮੋਦੀ ਜੀ ਨੂੰ ਔਰ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਇੱਕ ਬਾਈ ਰਜਿਸਟਰੀ ਮੇਲ ਲੈਟਰ ਪਾ ਕੇ ਇਹ ਇੱਕ ਮੰਗ ਕੀਤੀ ਗਈ ਹੈ ਵੀ ਕੁਛ ਦਿਨਾਂ ਪਹਿਲਾਂ ਡੀਸੀ ਦਫ਼ਤਰ ਦੇ ਵਿੱਚ ਕੋਈ ਅੱਤਵਾਦੀ ਹਮਲੇ ਦੀ ਧਮਕੀ ਆਉਂਦੀ ਹੈ, ਬੰਬ ਦੀ ਧਮਕੀ ਆਉਂਦੀ ਹੈ, ਦਸਾਂ ਮਿੰਟਾਂ 'ਚ ਸਾਰਾ ਪ੍ਰਸ਼ਾਸਨ ਪਹੁੰਚ ਜਾਂਦਾ ਵਾ। ਲੇਕਿਨ ਜਦੋਂ ਮੈਂ ਦੱਸਿਆ ਵੀ ਮੇਰੇ ਇੱਥੇ ਆ ਵੀ ਹਮਲੇ ਵਾਸਤੇ ਮੈਨੂੰ ਇਹ- ਇਹ ਬੰਬ ਬਣਾਉਣ ਵਾਸਤੇ ਮੈਨੂੰ ਮੈਨੂੰ ਇਹ ਕਹਿ ਰਹੇ ਹੈ, ਲੇਕਿਨ ਇੱਥੇ ਬੰਦਾ ਕੋਈ ਨਹੀਂ ਆਏ। ਇਹ ਦੋਗਲਾ ਇਹ ਦੋਗਲਾਪਨ ਕਿਉਂ? ਕਿਉਂਕਿ ਮੈਂ ਹਿੰਦੂ ਹਾਂ ਤਾਂ ਕਰਕੇ।
ਸਰ, ਜਿਹੜੀਆਂ ਤੁਸੀਂ ਚਿੱਠੀਆਂ ਪਾ ਰਹੇ ਹੋ, ਇਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਕਿ ਨਹੀਂ?
ਦੇਖੋ ਜੀ, ਮੇਰਾ ਕੰਮ ਹੈ ਪ੍ਰਸ਼ਾਸਨ ਨੂੰ ਜਗਾਉਣਾ, ਪ੍ਰਸ਼ਾਸਨ ਨੂੰ ਦੱਸਣਾ। ਸੈਂਟਰ ਵਿੱਚ ਲੈਟਰ ਪਾਈ ਹੈ, ਮੈਨੂੰ ਕੱਲ੍ਹ ਮੈਸੇਜ ਵੀ ਆ ਗਿਆ ਵਾ, ਪ੍ਰਧਾਨ ਮੰਤਰੀ ਆਫਿਸ ਤੋਂ ਮੈਨੂੰ ਨੰਬਰ ਲੱਗ ਕੇ ਆ ਗਿਆ ਵਾ ਵੀ ਆਹ ਨੰਬਰ ਤਾਂ ਲੱਗਿਆ ਵਾ। ਇਟ ਮੀਨ ਕਿ ਜੇ ਨੰਬਰ ਲੱਗਾ ਵਾ ਤਾਂ ਜ਼ਰੂਰ ਕੁਛ ਨਾ ਕੁਛ ਉਹ ਕਾਰਵਾਈ ਕਰਨਗੇ। ਔਰ ਚੀਫ ਮਿਨਿਸਟਰ ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਦਫ਼ਤਰ ਤੋਂ ਵੀ ਨੰਬਰ ਲੱਗ ਕੇ ਆਇਆ ਵਾ। ਉਹ ਮੈਨੂੰ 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 ਪੂਰਾ ਆਸ ਹੈ ਕਿ ਇਹ ਜਿਹੜੇ ਜਿਹੜੇ ਵੀ ਇਹ ਲੋਕ, ਇਹ ਜਿਹੜੇ ਪ੍ਰਸ਼ਾਸਨ ਅਧਿਕਾਰੀ ਇਹ ਜ਼ਿੰਮੇਵਾਰ ਹੈਗੇ ਆ, ਉਹ ਕਾਰਵਾਈ ਕਰਨਗੇ ਉਹ ਤੋਂ ਜੀ।
ਇਸ ਟਾਈਮ ਤੁਹਾਡੇ ਕੋਲ ਸਿਕਿਉਰਿਟੀ ਹੈ?
ਹਾਂ, ਸਿਕਿਉਰਿਟੀ ਹੈਗੀ ਜੀ।
ਪੰਜਾਬ ਸਰਕਾਰ ਵੱਲੋਂ ਕੋਈ ਕਦਮ ਚੁੱਕਿਆ ਗਿਆ ਕੋਈ, ਜਿਹੜੀ ਕਿ ਤੁਹਾਨੂੰ ਥ੍ਰੈਟ ਆਉਂਦੀ ਹੈ ਜਾਂ ਕੁਛ ਹੈ?
ਨਹੀਂ ਜੀ, ਪੰਜਾਬ ਸਰਕਾਰ ਵੱਲੋਂ ਜੋ ਮੇਰੇ ਕੋਲ ਦੋ ਇੱਕੀ ਤੋਂ ਮੇਰੇ ਕੋਲ ਸ- ਸੁਰੱਖਿਆ ਸੀ, ਉਹੀ ਚੱਲੀ ਆ ਰਹੀ ਹੈ। ਨਾ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਤਰ੍ਹਾਂ ਉਹ ਕਹਿੰਦੇ ਤੇਰੇ ਬੰਬ ਨੂੰ ਆਉਣਾ ਹੈਗਾ ਵਾ ਵੀ। ਉਸ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਚਿੱਠੀਆਂ ਪਾਈਆਂ ਵਾ ਵੀ ਅੱਤਵਾਦੀ ਹਮਲਾ ਹੋਇਆ ਵਾ, ਕਿਉਂਕਿ ਜਿਹੜੇ ਮੇਨ ਬੰਦਾ ਤਾਂ ਫੜਿਆ ਨਹੀਂ ਗਿਆ ਜੇ, ਉਹਦਾ ਭਗੌੜਾ ਜੀ। ਐਨ ਆਈ ਏ ਨੇ ਹਰਜੀਤ ਸਿੰਘ ਲਾਡੀ ਦੇ ਉੱਪਰ ਨਾਮ ਰੱਖਿਆ ਦਸ ਲੱਖ ਦਾ, ਜਿਹੜਾ ਮੇਰੇ ਐਫ ਆਈ ਆਰ ਵਿੱਚ ਭਗੌੜਾ ਵਾ।
ਪਰ ਲੇਕਿਨ ਇੱਕ ਚੀਜ਼ ਦੇਖੀ ਜਾਵੇ ਕਿ ਧਮਕੀ ਤੁਹਾਨੂੰ ਆਂਦੀ ਹੈ ਤੇ ਤੁਹਾਡੀ ਉਹਨਾਂ ਨਾਲ ਫੋਨ ਤੇ ਗੱਲ ਵੀ ਹੁੰਦੀ ਹੈ?
ਜੀ, ਨਹੀਂ, ਮੈਂ ਫੋਨ ਤੇ ਉਹਨਾਂ ਨਾਲ ਗੱਲ ਨਹੀਂ ਕਰਦਾ ਜੀ। ਉਹ ਮੈਨੂੰ ਮੈਸੇਜ ਮੇਰੇ ਨਾਲ ਗੱਲ ਕਰਨਗੇ ਉਹਦੇ ਤੇ ਮੈਸੇਂਜਰ ਥਰੂ, ਤੇ ਮੈਂ ਤੁਸੀਂ ਉਹ ਨਹੀਂ ਕਰ ਰਿਹਾ ਕਿਸੇ ਕਰਨਾ ਮੈਂ ਜਾਂ ਤਾਂ ਮੈਂ ਉਹਨਾਂ ਨਾਲ ਗੱਲ ਨਹੀਂ ਹੋਇਆ। WhatsApp 'ਤੇ ਮੈਨੂੰ ਉਹਨੂੰ ਬਹੁਤ ਕਾਲਾਂ ਕੀਤੀਆਂ ਤੇ ਦੇਖਿਆ ਉਹ ਲਿਖਿਆ ਫੋਨ ਚੱਕ, ਫੋਨ ਚੱਕ। ਮੈਂ ਜ਼ਿਆਦਾ ਗੱਲ ਨਹੀਂ ਕਰਦਾ।
ਹੁਣ ਤੁਹਾਡੀ ਅੱਗੋਂ ਕੀ ਅ, ਕਾਰਵਾਈ ਹੈ ਅੱਗੋਂ?
ਮੇਰੀ ਮੰਗ ਇਹੀ ਹੈ ਜੀ, ਮੈਂ ਕਹਿੰਦਾ ਮੈਂ ਵੀ ਪ੍ਰਧਾਨ ਨਰਿੰਦਰ ਮੋਦੀ ਜੀ ਅੱਗੇ ਮੈਂ ਇਹੀ ਲੈਟਰ ਪਾਈ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਦਾ ਵਿਤਕਰਾ ਕਿਉਂ ਕੀਤਾ ਜਾ ਰਿਹਾ ਵੈ, ਵੀ ਜੇ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਇੱਕ ਛੋਟੀ ਜਿਹੀ ਧਮਕੀ ਵਾਸਤੇ ਆਉਂਦੀ ਵੀ ਇੱਥੇ ਬੰਬ ਹੈਗਾ ਵਾ, ਪ੍ਰਸ਼ਾਸਨ ਨੇ ਉੱਥੇ ਮਿੰਟ 'ਚ ਉਹਦੀ ਜਾਂਚ ਵਾਸਤੇ ਉੱਥੇ ਪ੍ਰਸ਼ਾਸਨ ਪਹੁੰਚ ਗਿਆ ਵਾ। ਮੈਂ ਕਹਿੰਦਾ ਪਹੁੰਚਣਾ ਚਾਹੀਦਾ ਵਾ, ਕਿਉਂਕਿ ਜੇ ਧਮਕੀ ਆਈ ਹੈ ਤਾਂ ਆਪਾਂ ਉਹਦੀ ਵੈਰੀਫਾਈ ਕਰਾਂਗੇ ਕਰਾਂਗੇ। ਜੇ ਮੈਨੂੰ ਆਈ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਕਿਉਂ ਨਹੀਂ ਭੇਜਿਆ ਗਿਆ?
ਤੁਹਾਡਾ ਕਹਿਣ ਦਾ ਮਤਲਬ ਕਿ ਪੰਜਾਬ ਵਿੱਚ ਹਿੰਦੂ ਸੇਫ ਨਹੀਂ ਹੈ?
ਬਿਲਕੁਲ ਸੇਫ ਨਹੀਂ ਹੈਗਾ ਜੀ। ਜੇ ਸੇਫ ਹੁੰਦੇ, ਆਹ ਦੇਖ ਲਓ ਬੰਬ ਦਾ ਹਮਲਾ, ਹਿੰਦੂਆਂ ਦੇ ਹਿੰਦੂਆਂ ਦੇ ਹਮਲੇ ਹੋ ਰਹੇ ਆ, ਕਤਲ ਹੋ ਰਹੇ ਆ। ਇੱਥੋਂ ਮੈਂ ਕਹੂੰਗਾ ਕਿ ਅੱਜ ਮੈਂ ਤੇ ਪ੍ਰਧਾਨ ਨਰਿੰਦਰ ਮੋਦੀ ਜੀ ਅੱਗੇ ਵੀ ਇੱਕ ਸਵਾਲ ਚੁੱਕਦਾ ਵਾਂ ਵੀ ਦਿੱਲੀ ਦੇ ਵਿੱਚ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ, ਉਹਨਾਂ ਨੇ ਅੱਤਵਾਦੀ ਪੀੜਤ, ਚੁਰਾਸੀ ਦੰਗੇ ਪੀੜਤਾਂ ਨੂੰ ਇੱਕ ਸੌ ਪੱਚੀ ਬੰਦਿਆਂ ਨੂੰ ਨੌਕਰੀ ਦਿੱਤੀ ਗਈ ਹੈ। ਬਹੁਤ ਅੱਛੀ ਗੱਲ ਹੈ, ਮੈਨੂੰ ਬੜੀ ਖੁਸ਼ੀ ਹੈ, ਕੋਈ ਵਿਰੋਧ ਨਹੀਂ ਹੈਗਾ ਇਹ 'ਚ ਕੋਈ, ਠੀਕ ਹੈ ਜੀ। ਲੇਕਿਨ ਮੈਂ ਕਹਿ ਰਿਹਾ ਵਾਂ ਵੀ ਪ੍ਰਧਾਨ ਮੰਤਰੀ ਜੀ ਅੱਗੇ ਇੱਕ ਬੇਨਤੀ ਕਰਦਾ ਵਾਂ, ਅੱਤਵਾਦ ਦੇ ਦੌਰਾਨ ਦੇ ਟਾਈਮ ਜਿਹੜੇ ਪੈਂਤੀ ਹਜ਼ਾਰ ਹਿੰਦੂ ਮਾਰੇ ਗਏ ਮਾਰੇ ਗਏ ਸੀਗੇ, ਜਾਂ ਅੱਜ ਕੱਲ੍ਹ ਹਿੰਦੂ ਜਿਹੜੇ ਮਾਰੇ ਜਾ ਰਹੇ ਪੰਜਾਬ ਦੇ ਵਿੱਚ, ਕਤਲ ਹੋ ਰਿਹਾ, ਹੱਤਿਆ ਹੋ ਰਹੀ ਹੈ, ਜਾਂ ਜਿਹੜੇ ਹਿੰਦੂਆਂ ਦੇ ਉੱਪਰ ਹਮਲੇ ਹੋ ਰਹੇ ਹੈ, ਅੱਤਵਾਦੀ ਪੀੜਤ ਹੈਗੇ ਆ, ਉਹਨਾਂ ਨੂੰ ਮੁਆਵਜ਼ਾ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਕਦੋਂ ਦੇਗੀ?
ਛੇ ਜੂਨ ਦੀਆਂ ਕੀ ਤਿਆਰੀਆਂ ਤੁਹਾਡੀਆਂ?
ਦੇਖੋ ਜੀ, ਛੇ ਜੂਨ ਨੂੰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਬਹਾਦਰ ਜਵਾਨ ਹੈ, ਪੈਰਾਮਿਲਟਰੀ ਫੋਰਸ ਹੈ ਜਾਂ ਕੋਈ ਕੋਈ ਨਾਗਰਿਕ ਹੋਣੇ ਹੈ, ਛੇ ਜੂਨ ਨੂੰ ਆਪਣਾ ਅੰਮ੍ਰਿਤਸਰ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਦੇਖੋ, ਉਹ ਵੀ ਸਾਡੇ ਅ, ਪਰਿਵਾਰ ਹੈਗੇ ਆ, ਪੈਰਾਮਿਲਟਰੀ ਫੋਰਸ, ਪੰਜਾਬ ਪੁਲਿਸ ਜਿਹੜੇ ਹੈਗੇ, ਜਿਹੜੇ ਜਿਹੜੇ ਸਾਡੀ ਸੁਰੱਖਿਆ ਵਾਸਤੇ ਉਹ ਦਿਨ ਰਾਤ ਖੜ੍ਹੇ ਹੈਗੇ ਆ, ਉਹਨਾਂ ਦੇ ਸ਼ਹੀਦੀ ਅ, ਵੀ, ਅ, ਸ਼ਹੀਦੀ, ਉਹ ਸ਼ਹੀਦ ਹੋ ਗਏ ਆ। ਉਹਨਾਂ ਦੇ ਸ਼ਹੀਦੀ ਵਾਸਤੇ ਸ- ਆਪਣਾ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹ ਮੈਂ ਛੇ ਜੂਨ ਨੂੰ ਆਪਣੇ ਇਹਨਾਂ ਹਵਨ ਖਵਨ ਜਾ ਕਰਕੇ ਇਹ ਆਪਣਾ ਇਹਨਾਂ ਸ਼ਰਧਾਂਜਲੀ ਦੇਵਾਂਗੇ। ਔਰ ਜਿਹੜੇ ਇਸ ਟਾਈਮ ਅੱਤਵਾਦੀ ਜਾਂ ਜਸੂਸ ਜਾਂ ਗੈਂਗਸਟਰ ਜਿਹੜੇ ਫੜੇ ਜਾ ਰਹੇ, ਐਨਕਾਊਂਟਰ ਹੋ ਰਹੇ ਆ, ਭੋਆ ਭੋਲੇ ਨਾਲ ਅਰਦਾਸ ਕਰਾਂਗੇ ਇਹਨਾਂ ਦਾ ਭੋਲੇ ਨਾਥ ਨਾਸ਼ ਕਰੇ। ਜੈ ਸ਼੍ਰੀ ਰਾਮ, ਜੈ ਮਹਾਕਾਲ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।